ਸ਼ਾਇਦ ਅੱਜ ਦਾ ਸਮਾਂ ਭਲਾਈ ਦਾ ਰਿਹਾ ਹੀ ਨਹੀਂ। ਪਹਿਲਾਂ ਉਧਾਰ ਵੀਹ ਲੱਖ ਰੁਪਏ ਮੰਗੇ ਕਿ ਮੈਨੂੰ ਬਹੁਤ ਜ਼ਰੂਰੀ ਹੈ। ਜਦੋਂ ਪਰਿਵਾਰ ਨੇ ਆਪਣੇ ਪੈਸੇ ਫਿਰ ਵਾਪਸ ਮੰਗੇ ਕਿ ਹੁਣ ਬਹੁਤ ਸਮਾਂ ਹੋ ਗਿਆ, ਸਾਡੇ ਪੈਸੇ ਮੋੜ ਦਵੋ, ਤੇ ਪੂਰਾ ਪਰਿਵਾਰ ਜਾਨੋਂ ਮਾਰ ਦਿੱਤਾ, ਪੂਰਾ ਪਰਿਵਾਰ ਖਤਮ ਕਰ ਦਿੱਤਾ। ਮਾਂ, ਧੀ ਅਤੇ ਬੇਟੇ ਨੂੰ ਨਹਿਰ ਦੇ ਵਿੱਚ ਧੱਕਾ ਮਾਰ ਦਿੱਤਾ। ਇਹ ਕਿੱਥੇ ਦੀ ਘਟਨਾ ਹੈ, ਕਿਵੇਂ ਵਾਪਰੀ ਹੈ, ਖੁਦ ਦੇ ਰਿਸ਼ਤੇਦਾਰ ਨੇ ਕਿਵੇਂ ਇੱਕ ਪਰਿਵਾਰ ਖਤਮ ਕਰ ਦਿੱਤਾ ਹੈ, ਸੁਣ ਕੇ ਜਾਇਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਉਧਾਰ ਪੈਸੇ ਦੇਣ ਦਾ ਸਮਾਂ ਰਿਹਾ ਹੀ ਨਹੀਂ। ਇਹ ਪਹਿਲੀ ਘਟਨਾ ਨਹੀਂ ਹੈ, ਬਲਕਿ ਬਹੁਤ ਸਾਰੀਆਂ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਪਹਿਲਾਂ ਲੋਕ ਗਿੜਗਿੜਾ ਕੇ ਪੈਸੇ ਮੰਗ ਲੈਂਦੇ ਨੇ। ਪਹਿਲਾਂ ਲੋਕ ਇਹ ਆਖਣਗੇ ਕਿ ਤੂੰ ਹੀ ਮੇਰਾ ਸਕਾ ਹੈ, ਮੈਨੂੰ ਪੈਸੇ ਦੇ ਦੇ, ਮੈਨੂੰ ਲੋੜ ਹੈ। ਪਹਿਲਾਂ ਲੋਕ ਦੋਸਤ ਬਣ ਜਾਂਦੇ ਨੇ ਤੇ ਜਦੋਂ ਪੈਸੇ ਦੇਣ ਵਾਲਾ ਆਪਣੇ ਪੈਸੇ ਮੰਗਦਾ ਹੈ ਤੇ ਉਹ ਕਦੋਂ ਦੁਸ਼ਮਣ ਬਣ ਜਾਂਦਾ ਹੈ, ਕੁਝ ਪਤਾ ਨਹੀਂ ਲੱਗਦਾ। ਬਰਨਾਲਾ ਦੇ ਸ਼ੇਖੋਂ ਪਿੰਡ ਦੀ ਇਹ ਖਬਰ ਜਿਹੜੀ ਉਹ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿਰਨਜੀਤ ਕੌਰ ਮਾਂ, ਜਿਸ ਦੀ ਉਮਰ ਤਕਰੀਬਨ ਪੰਜਾਹ ਸਾਲ ਤੋਂ ਪਲੱਸ ਹੈ, ਬੇਟੀ ਜਿਸ ਦੀ ਉਮਰ ਤਕਰੀਬਨ ਪੱਚੀ ਸਾਲ ਅਤੇ ਬੇਟਾ ਜਿਸ ਦੀ ਉਮਰ ਤਕਰੀਬਨ ਸਿਰਫ ਬਾਈ ਸਾਲ ਸੀ, ਉਹ ਤਿੰਨਾਂ ਦੇ ਤਿੰਨੋਂ ਜੀਆਂ ਨੂੰ ਜਿਹੜਾ ਹੈ ਉਹ ਨਹਿਰ ਦੇ ਵਿੱਚ ਧੱਕਾ ਮਾਰ ਦਿੱਤਾ ਗਿਆ। ਹੋਇਆ ਇੰਜ ਕਿ ਕੁਲਵੰਤ ਸਿੰਘ ਨਾਮ ਦਾ ਵਿਅਕਤੀ ਜੋ ਹੈ ਉਸਨੇ ਇਸ ਪਰਿਵਾਰ ਦੇ ਕੋਲੋਂ ਵੀਹ ਲੱਖ ਰੁਪਏ ਜੋ ਹੈ ਉਹ ਕਰਜ਼ਾ ਲਿਆ ਸੀ ਕਿ ਮੈਨੂੰ ਬਹੁਤ ਜ਼ਰੂਰੀ ਹੈ, ਮੈਨੂੰ ਵੀਹ ਲੱਖ ਰੁਪਏ ਦੇ ਦੇਵੋ। ਪਰਿਵਾਰ ਦੇ ਨਾਲ ਸੰਬੰਧ ਵਧੀਆ ਸੀ, ਇਸ ਕਰਕੇ ਪਰਿਵਾਰ ਨੇ ਸੋਚਿਆ ਕਿ ਚਲੋ ਸਾਡਾ ਰਿਸ਼ਤੇਦਾਰ ਹੈ, ਦੇ ਦਿੰਦੇ ਆ, ਮੋੜ ਦੇਵੇਗਾ। ਜਦੋਂ ਪੈਸੇ ਵਾਪਸ ਕਰਨ ਦੀ ਵਾਰੀ ਆਈ ਤੇ ਕੁਲਵੰਤ ਸਿੰਘ ਜਿਹੜਾ ਹੈ ਉਹ ਨਖਰੇ ਕਰਨ ਲੱਗ ਗਿਆ ਅਤੇ ਪਰਿਵਾਰ ਨੂੰ ਉਹਨਾਂ ਦੇ ਪੈਸੇ ਉਹ ਨਹੀਂ ਮੋੜਨਾ ਚਾਹੁੰਦਾ ਸੀ, ਜਿਸ ਕਰਕੇ ਉਸਨੇ ਇੱਕ ਦਿਨ ਪਲਾਨ ਬਣਾਇਆ ਕਿ ਚਲੋ ਆਪਾਂ ਮਾਤਾ ਰਾਣੀ ਦੇ ਦਰਸ਼ਨ ਕਰਨ ਚੱਲਦੇ ਹਾਂ ਅਤੇ ਉਹ ਦਰਸ਼ਨ ਦੇ ਲਈ ਇਸ ਪਰਿਵਾਰ ਨੂੰ ਨਾਲ ਲੈ ਕੇ ਜਾਂਦਾ ਹੈ ਅਤੇ ਪਟਿਆਲਾ ਦੇ ਭਾਖੜਾ ਨਹਿਰ ਦੇ ਵਿੱਚ ਜਿਹੜਾ ਹੈ ਉਹ ਆਖਦਾ ਹੈ ਕਿ ਚਲੋ ਨਾਰੀਅਲ ਤਾਰ ਦਈਏ। ਨਾਰੀਅਲ ਤਾਰਨ ਸਮੇਂ ਉਹ ਇਸ ਪਰਿਵਾਰ ਨੂੰ ਜਿਹੜਾ ਹੈ ਉਹ ਧੱਕਾ ਮਾਰ ਦਿੰਦਾ ਹੈ ਨਹਿਰ ਦੇ ਵਿੱਚ ਅਤੇ ਜਿਸ ਤੋਂ ਬਾਅਦ ਇਹ ਪਰਿਵਾਰ ਤਿੰਨੋਂ ਜੀ ਜਿਹੜੇ ਨੇ ਉਹ ਨਹਿਰ ਦੇ ਵਿੱਚ ਡੁੱਬ ਜਾਂਦੇ ਨੇ ਅਤੇ ਬਾਅਦ ਦੇ ਵਿੱਚ ਜੋ ਹੈ ਇੱਕ ਮਿਸਿੰਗ ਦੀ ਕੰਪਲੇਂਟ ਪਿੰਡ ਦੇ ਵੱਲੋਂ ਲਿਖਾਈ ਜਾਂਦੀ ਹੈ ਕਿ ਇਹ ਪੂਰਾ ਪਰਿਵਾਰ ਗਾਇਬ ਹੈ, ਆਖਿਰਕਾਰ ਕਿੱਥੇ ਗਿਆ। ਜਦੋਂ ਪੁਲਿਸ ਨੇ ਸਾਰੀ ਜਾਂਚ ਕੀਤੀ ਤੇ ਪਤਾ ਲੱਗਾ ਕਿ ਇਸ ਵਿਅਕਤੀ ਨੇ ਜਿਹੜਾ ਹੈ ਉਹ ਨਹਿਰ ਦੇ ਵਿੱਚ ਧੱਕਾ ਮਾਰ ਦਿੱਤਾ ਸੀ ਅਤੇ ਵੀਹ ਲੱਖ ਰੁਪਏ ਦਾ ਲੈਣ ਦੇਣ ਸੀ। ਪੁਲਿਸ ਇਸ ਮੌਕੇ ਕੀ ਕਹਿ ਰਹੀ ਹੈ, ਕਿਵੇਂ ਪੁਲਿਸ ਨੇ ਸਾਰੀ ਗੁੱਥੀ ਨੂੰ ਸੁਲਝਾਇਆ ਹੈ, ਸੁਣ ਕੇ ਜਾਇਓ।
ਤੋਂ ਮਾਨਯੋਗ ਡੀਜੀਪੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ ਦੀ ਗਾਈਡੈਂਸ ਹੇਠ ਬਰਨਾਲਾ ਪੁਲਿਸ ਵੱਲੋਂ ਇੱਕ ਬਲਾਈਂਡ ਟ੍ਰਿਪਲ ਮਰਡਰ ਕੇਸ ਨੂੰ ਟ੍ਰੇਸ ਕੀਤਾ ਗਿਆ ਹੈ। ਇਹਦੇ ਵਿੱਚ ਐਸਪੀਡੀ ਸਾਹਿਬ, ਐਸਪੀ ਹੈੱਡਕੁਆਟਰ, ਡੀਐਸਪੀ ਬਰਨਾਲਾ ਸਤਵੀਰ ਸਿੰਘ ਤੇ ਐਸਐਚਓ ਸਦਰ ਬਰਨਾਲਾ ਇੰਸਪੈਕਟਰ ਜਗਜੀਤ ਸਿੰਘ ਵੱਲੋਂ ਕਾਫੀ ਕਮੈਂਡੇਬਲ ਵਰਕ ਕਰਦੇ ਹੋਏ ਇੱਕ ਗੁੰਮਸ਼ੁਦਗੀ ਦੀ ਰਿਪੋਰਟ ਆਈ ਸੀ ਕਿ ਇੱਕ ਸੇਖਾ ਪਿੰਡ ਦੇ ਪਰਿਵਾਰ ਦੇ ਤਿੰਨ ਮੈਂਬਰ, ਜਿਹਦੇ ਵਿੱਚ ਕਿਰਨਜੀਤ ਕੌਰ, ਸੁਖਚੈਨਪ੍ਰੀਤ ਕੌਰ ਤੇ ਹਰਮਨਜੀਤ ਸਿੰਘ ਮਿਸਿੰਗ ਸੀਗੇ। ਉਹਦੇ ਵਿੱਚ ਇੱਕ ਸਸਪੈਕਟ ਕੁਲਵੰਤ ਸਿੰਘ ਉਰਫ ਕਾਂਤਾ ਨੂੰ ਰਾਉਂਡ ਅਪ ਕੀਤਾ ਗਿਆ। ਬਾਅਦ 'ਚ ਜਦੋਂ ਪੁੱਛਗਿੱਛ ਕੀਤੀ ਗਈ, ਸਾਨੂੰ ਇਹ ਪਤਾ ਲੱਗਾ ਕਿ ਜਿਹੜੀ ਕਿਰਨਜੀਤ ਕੌਰ ਹੈ, ਕੁਲਵੰਤ ਸਿੰਘ ਨਾਲ ਜਾਣ ਪਹਿਚਾਣ ਸੀਗੀ ਔਰ ਪੂਰਾ ਪਰਿਵਾਰ ਕੁਲਵੰਤ ਸਿੰਘ ਤੇ ਡਿਪੈਂਡੈਂਟ ਵੀ ਸੀਗਾ। ਸਾਰੇ ਘਰ ਦਾ ਸਾਰਾ ਕੁਝ ਵਹੀ ਦੇਖਦਾ ਸੀ। ਛੱਬੀ ਦਸ ਦੋ ਹਜ਼ਾਰ ਪੱਚੀ ਨੂੰ ਨੈਣਾ ਦੇਵੀ ਮੱਥਾ ਟੇਕਣ ਦੇ ਬਹਾਨੇ ਇਹਨਾਂ ਨੂੰ ਉਹ ਹਿਮਾਚਲ ਦੇ ਪ੍ਰਦੇਸ਼ ਲੈ ਗਿਆ ਸੀ ਔਰ ਵਾਪਸੀ ਵੇਲੇ, ਯਾਨੀ ਸਤਾਈ ਦਸ ਦੋ ਹਜ਼ਾਰ ਪੱਚੀ ਨੂੰ ਪਟਿਆਲੇ ਦੇ ਵਿੱਚ ਭਾਖੜਾ ਡੈਮ ਦੇ ਨੇੜੇ ਇਹਨਾਂ ਨੂੰ ਅਹ, ਚਰਾਵਾ ਚਰਾਉਣ ਦੇ ਬਹਾਨੇ ਨਾਲ ਨਹਿਰ ਤੇ ਸੁੱਟਤਾ ਸੀ। ਔਰ ਬਾਅਦ 'ਚ ਜਿਹੜਾ ਇਹ ਕੁਲਵੰਤ ਕਾਂਟਾ ਹੈ, ਇੱਕ ਵੀਡੀਓ ਵੀ ਬਣਾ ਕੇ ਸ਼ੇਅਰ ਕਰ ਰਿਹਾ ਸੀ, ਜਿਹਦੇ ਵਿੱਚ ਇਹ ਆਪ ਕਹਿ ਰਿਹਾ ਸੀ ਕਿ ਮੈਂ ਸੁਸਾਈਡ ਕਰ ਰਹਾ, ਦੂਜੇ ਫੈਮਿਲੀ ਮੈਂਬਰ ਸੁਸਾਈਡ ਕਰ ਗਏ। ਇਸ ਤਰੀਕੇ ਨਾਲ ਉਹ ਗੁੰਮਰਾਹ ਵੀ ਕਰ ਰਿਹਾ ਸੀਗਾ। ਬਾਅਦ 'ਚ ਜਦੋਂ ਪ੍ਰੋਪਰ ਕਲੀਅਰ ਕੀਤਾ ਗਿਆ ਤਾਂ ਇਹ ਟ੍ਰਿਪਲ ਮਰਡਰ ਕੇਸ ਦਾ ਮਾਮਲਾ ਸਾਹਮਣੇ ਆਇਆ। ਇਹਨਾਂ ਦਾ ਬੈਕਗ੍ਰਾਉਂਡ ਇਹ ਸੀਗਾ ਕਿ ਪਰਿਵਾਰ ਕੋਲ ਲਗਭਗ ਛੇ ਕਿੱਲੇ ਜ਼ਮੀਨ ਸੀਗੀ ਔਰ ਉਹਦੇ ਉਹਦੇ ਸੇਲ ਤੋਂ ਕੁਝ ਪੈਸੇ ਆਏ ਸੀਗੇ। ਲਗਭਗ ਵੀਹ ਲੱਖ ਦਾ ਲੈਣ ਦੇਣ ਪੈਂਡਿੰਗ ਸੀਗਾ ਔਰ ਜਿਹੜੀ ਕਿਰਨਜੀਤ ਕੌਰ ਹੈ, ਇਹਦੇ ਵੱਲੋਂ ਜਦੋਂ ਪੈਸੇ ਬਾਰ-ਬਾਰ ਮੰਗੇ ਜਾ ਰਹੇ ਸੀਗੇ, ਉਹਦੇ ਤਹਿਤ ਇੱਕ ਸੋਚੀ ਸਮਝੀ ਸਾਜ਼ਿਸ਼ ਦੇ।